ਸੋ ਹਾਂਜੀ ਬਾਈ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਹੋਪ ਮੇਰੇ ਭਰਾ ਸਾਰੇ ਵਧੀਆ ਹੋਣਗੇ। ਤੇ ਅੱਜ ਦਾ ਮੇਰਾ ਪੋਡਕਾਸਟ ਹੋਣ ਜਾ ਰਿਹਾ ਹੈ ਦਾਖਲਾ ਦੇ ਸਰਪੰਚ ਜੀ ਨਾਲ, ਜਿਨ੍ਹਾਂ ਦਾ ਨਾਮ ਹੈਗਾ ਹੈ ਜਗਜੀਤ ਕੁਮਾਰ, ਜਿੰਦਾ ਨਿਕਨੇਮ ਹੈਗਾ ਬਿੱਲਾ ਭਾਜੀ ਕਹੀਦਾ, ਬਿੱਲਾ ਭਾਜੀ ਕਹਿੰਦੇ ਸਾਰੇ। ਤੇ ਅੱਜ ਕੁਝ ਗੱਲਾਂ ਕਰਦੇ ਆ ਭਾਈ ਦੇ ਨਾਲ ਸਰਪੰਚੀ ਬਾਰੇ, ਕਿਉਂਕਿ ਆਹ ਭਾਜੀ ਨਾ ਪਿੰਡ ਦੇ ਸਰਪੰਚ ਹੈਗੇ ਆ। ਸੋ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਥੋੜੀ ਜੀ ਆਪਣੇ ਬਾਰੇ ਭਾਜੀ ਇੰਟਰੋਡਕਸ਼ਨ ਦੇ ਦਿਓ।
ਮੈਂ ਜੀ ਜਗਜੀਤ ਕੁਮਾਰ, ਪਿੰਡ ਮੇਰਾ ਦਾਖਲਾ ਜੀ, ਡਾਕਖਾਨਾ ਸੋਹਵਾਲ, ਤਹਿਸੀਲ ਤੇ ਜ਼ਿਲ੍ਹਾ ਗੁਰਦਾਸਪੁਰ। ਹਲਕਾ ਜਿਹੜਾ ਸਾਡਾ ਬਲਾਕ ਆ, ਉਹ ਸਾਨੂੰ ਹਲਕਾ ਜਿਹੜਾ ਦੀਨਾਨਗਰ ਪੈਂਦਾ, ਐਮਐਲਏ ਸਾਹਿਬ ਸਾਨੂੰ ਦੀਨਾਨਗਰ ਤੋਂ ਲੱਗਦੇ ਆ, ਤੇ ਬਲਾਕ ਸਾਡਾ ਜਿਹੜਾ ਗੁਰਦਾਸਪੁਰ ਆ ਜੀ, ਜ਼ਿਲ੍ਹਾ ਗੁਰਦਾਸਪੁਰ।
ਅੱਛਾ, ਹਾਂਜੀ, ਠੀਕ ਹੈ ਭਾਈ। ਥੋੜੀ ਜੀ ਨਾ ਆਪਣੀ ਆਪਾਂ ਸ਼ੁਰੂ ਕਰਦੇ ਸਰਪੰਚੀ ਤੋਂ ਹੀ।
ਹਾਂਜੀ ਹਾਂਜੀ
ਇਹ ਪੋਡਕਾਸਟ ਨਾ ਮੈਂ ਤੁਹਾਡੇ ਨਾਲ ਸਰਪੰਚੀ ਬਾਰੇ ਕਰਨਾ ਹੈਗਾ ਹੈ, ਤੇ ਥੋੜਾ ਜਿਹਾ ਆਪਣਾ ਐਕਸਪੀਰੀਅੰਸ ਜ਼ਰੂਰ ਦੱਸੋ ਆਪਣੀ ਸਰਪੰਚੀ ਨੂੰ ਲੈ ਕੇ।
ਹਾਂਜੀ ਹਾਂਜੀ। ਦੇਖੋ ਜੀ, ਐਕਸਪੀਰੀਅੰਸ ਇਹ ਆ ਵੀ ਮੇਰੇ ਫਾਦਰ ਸਾਹਿਬ ਵੀ ਪਹਿਲਾਂ ਸਰਪੰਚ ਰਹੇ ਆ, ਤੇ ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਤੋਂ ਮੈਂ ਰਿਹਾ।
ਅੱਛਾ, ਦੋ ਹਜ਼ਾਰ ਤੇਰਾਂ ਤੋਂ।
ਹਾਂ, ਮੈਂ ਰਿਹਾ ਤੇ ਵਿੱਚ ਹੁਣ ਜਿਹੜੀ ਆ ਜਿਹੜੀ ਹੁਣ ਟਰਮ ਆਈ ਆ, ਉਸ ਤੋਂ ਬਾਅਦ ਹੁਣ ਇਸ ਵਾਰੀ ਲੇਡੀ ਸੀਟੀ, ਇਸ ਕਰਕੇ ਮੇਰੀ ਵਾਈਫ ਆ ਗਈ ਹੁਣ।
ਅੱਛਾ ਅੱਛਾ ਅੱਛਾ।
ਹਾਂ, ਤੇ ਉਹ ਲਗਾਤਾਰ ਇਹੀ ਚੱਲ ਰਹੇ ਆ ਜੀ।
ਦਸ ਸਾਲ ਲਗਾਤਾਰ ਹੀ ਹੈ?
ਹਾਂਜੀ ਹਾਂਜੀ, ਚੱਲ ਰਹੇ ਆ ਜੀ।
ਦਸ ਸਾਲ ਤੋਂ ਹੀ ਸਰਪੰਚੀ ਕੀਤੀ ਹੈ ਇਸ ਪਿੰਡ ਦੀ।
ਹਾਂ ਹਾਂਜੀ ਹਾਂਜੀ, ਬਿਲਕੁਲ ਜੀ। ਬੜਾ ਜੀ ਪਿੰਡ ਨੇ ਵੇਖੋ ਜੀ ਸ- ਸੇਵਾ ਦਾ ਮੌਕਾ ਦਿੱਤਾ ਤੇ ਅਸੀਂ ਕਰ ਰਹੇ ਹਾਂ।
ਕਈ ਲੋਕੀ ਕਹਿੰਦੇ ਆ ਕਿ ਮਾੜਾ ਬੰਦਾ ਸਰਪੰਚ ਨਹੀਂ ਬਣ ਸਕਦਾ ਹੈਗਾ, ਵੀ ਸਰਪੰਚੀ ਇੱਕ ਬੜੇ ਵੱਡੇ ਪੱਧਰ ਦੀ ਚੀਜ਼ ਹੈਗੀ ਹੈ ਕਿ ਮਾੜਾ ਬੰਦਾ ਸਰਪੰਚ ਨਹੀਂ ਕਰ ਸਕਦਾ ਹੈਗਾ।
ਦੇ ਦੇਖੋ ਜੀ, ਗੱਲ ਤੇ ਤੁਹਾਡੀ ਬਿਲਕੁਲ ਰਾਈਟ ਆ। ਹੁਣ ਜੋ ਇੱਦਾਂ ਦਾ ਅੱਜ ਕੱਲ੍ਹ ਸਮਾਂ ਆ ਗਿਆ ਵਾ, ਹੁਣ ਤੇ ਜਿਹੜੀ ਸਰਪੰਚੀ ਆ, ਸਾਰੇ ਪਾਸੇ ਹੀ ਬੰਦਾ ਜ਼ਰੂਰੀ ਨਹੀਂ ਵੀ ਪੈਸੇ ਪੱਖੋਂ ਪੜ੍ਹਿਆ ਲਿਖਿਆ ਵੀ ਜ਼ਰੂਰੀ ਹੋਣਾ ਚਾਹੀਦਾ ਅੱਜ ਕੱਲ੍ਹ ਦੇ ਸਮੇਂ ਦੇ ਹਿਸਾਬ ਨਾਲ, ਜਿਹੜਾ ਕਿ ਉਹ ਮਤਲਬ ਅਫਸਰਾਂ ਨਾਲ ਗੱਲ ਕਰ ਸਕੇ ਬਹਿ ਕੇ, ਉਹਨੂੰ ਬਕਾਇਦਾ ਜਿਹੜੇ ਆਪਣੇ ਪ੍ਰੋਜੈਕਟ ਚੱਲ ਰਹੇ ਆ, ਸਰਪੰਚ ਦੀਆਂ ਕੀ ਪਾਵਰਾਂ ਨੇ, ਕੀ ਮਤਲਬ ਇਹਦਾ ਜੋ ਵੀ ਹੈ ਕੰਮ ਕਰਨ ਦਾ ਤਰੀਕਾ, ਕਿਹੜੀ ਸਕੀਮ ਚੱਲ ਰਹੀ ਆ, ਕਿੱਦਾਂ ਕਿਹਨੂੰ ਪੈਸਾ ਜਿਹੜਾ ਕਿਸ ਤਰ੍ਹਾਂ ਆਉਣਾ ਤੇ ਕਿਸ ਤਰ੍ਹਾਂ ਵਰਤਣਾ, ਉਹ ਸਾਰਾ ਹੀ ਨੌਲੇਜ ਹੋਣੀ ਚਾਹੀਦੀ ਸਰਪੰਚ ਨੂੰ।
ਹੂੰ। ਕਈ ਲੋਕ ਨਾ ਪਿੰਡ ਦਾ ਸਰਪੰਚ ਬਣਦੇ ਆ ਸ਼ੌਂਕੀ ਤੌਰ ਲਈ ਕਿ ਆਪਾਂ ਪਿੰਡ ਦਾ ਸਰਪੰਚ ਬਣਨਾ, ਤੇ ਕਈ ਲੋਕ ਸਰਪੰਚੀ ਸਰਪੰਚ ਬਣਦੇ ਆ ਪਿੰਡ ਦਾ ਵਿਕਾਸ ਕਰਨ ਲਈ।
ਹੂੰ ਹੂੰ ਬਿਲਕੁਲ।
ਤੁਹਾਡੇ ਹਿਸਾਬ ਨਾਲ ਸਰਪੰਚ ਕਿਹੜੇ ਇਨਸਾਨ ਨੂੰ ਬਣਨਾ ਚਾਹੀਦਾ ਹੈਗਾ ਹੈ?
ਵੇਖੋ ਜੀ, ਬਣਨਾ ਤੇ ਵਿਕਾਸ ਕਰਕੇ ਹੀ ਚਾਹੀਦਾ, ਕਿਉਂਕਿ ਅਸੀਂ ਤੇ ਮੈਂ ਸ਼ੌਂਕ ਸ਼ੌਂਕ ਜ਼ਰੂਰੀ ਥੋੜ੍ਹਾ ਵੀ ਸਰਪੰਚੀ ਦਾ ਲੈਣਾ। ਜੇ ਸ਼ੌਂਕ ਹੀ ਲੈਣਾ ਤਾਂ ਫਿਰ ਤੁਸੀਂ ਐਮਐਲਏ ਲਾ ਲਓ, ਉੱਪਰਲੇ ਲੈਵਲ ਤੇ ਲਓ, ਉੱਪਰਲੇ ਸੁਪਨੇ ਦੇਖੋ, ਵੱਡੇ ਸੁਪਨੇ ਦੇਖੋ।
ਹੂੰ।
ਇਹ ਮਤਲਬ ਜੇ ਇਹ ਤੇ ਹੈਗੀ ਸੇਵਾ, ਸਮਾਜ ਸੇਵਾ। ਜੇ ਤੁਹਾਡੇ ਮਨ ਦੇ ਵਿੱਚ ਹੈਗਾ ਵੀ ਅਸੀਂ ਸੇਵਾ ਕਰਨੀ ਹੈ, ਪਿੰਡ ਦਾ ਵਿਕਾਸ ਕਰਨਾ, ਤੇ ਫਿਰ ਮਤਲਬ ਮੈਂ ਤਾਂ ਕਹਿੰਦਾ ਵੀ ਜਿਹੜੀ ਸੇਵਾ ਉਹ ਤਾਂ ਸੱਚੇ ਦਿਲੋਂ ਸਰਪੰਚ ਜਿਹੜਾ ਉਹੀ ਆ ਵੀ ਜਿਹੜਾ ਸ- ਪਿੰਡ ਦਾ ਵਿਕਾਸ ਕਰੇ, ਤੇ ਉਹੀ ਵਧੀਆ ਸਰਪੰਚ ਆ। ਮੈਂ ਜੇ ਕਹੋ ਤਾਂ ਵੀ ਸ਼ੌਂਕ ਸ਼ੌਂਕ ਵਾਲੀ ਕੋਈ ਇਹ 'ਚ ਗੱਲ ਨਹੀਂ ਹੋਣੀ ਚਾਹੀਦੀ, ਨਾ ਹੀ ਹੋਣਾ ਚਾਹੀਦਾ ਸ਼ੌਂਕ। ਸ਼ੌਂਕ ਹਾਂ ਸ਼ੌਂਕ ਹੋਣਾ ਚਾਹੀਦਾ, ਪਰ ਕੰਮ ਤਾਂ ਪਿੰਡ ਦਾ ਵਿਕਾਸ ਕਰਨ ਦਾ ਸ਼ੌਂਕ ਹੋਣਾ ਚਾਹੀਦਾ ਬੰਦੇ ਨੂੰ।
ਕਈ ਵੇਖੇ ਨਾ ਪਿੰਡਾਂ ਦੇ ਵਿੱਚ ਲੋਕੀ ਪੰਜਾਹ ਪੰਜਾਹ ਪੱਚੀ ਪੱਚੀ ਲੱਖ ਦੇ ਦਿੰਦੇ ਆ ਵੀ ਆਪਾਂ ਕਬੀਲਦਾਰੀ ਲੈਣੀ, ਆਪਾਂ ਲਾਣੇਦਾਰੀ ਲੈਣੀ, ਸਰਪੰਚੀ ਜਿੱਤਣੀ ਹੈਗੀ ਹੈ, ਗ੍ਰਾਂਟ ਭਾਵੇਂ ਉਹਨਾਂ ਨੂੰ ਆਏ ਨਾ ਆਏ।
ਵੇਖੋ ਜੀ, ਉਹ ਫਿਰ ਗੱਲ ਇਹ ਆ ਵੀ ਮੁੱਦਾ ਆ ਜਾਂਦਾ ਪਿੰਡਾਂ ਦੇ ਵਿੱਚ, ਤੁਹਾਨੂੰ ਪਤਾ ਹੀ ਆ ਵੀ ਇੱਕ ਦੂਜੇ ਨਾਲ ਅੱਜ ਕੱਲ੍ਹ ਸਾਰੇ ਹਰ ਪਿੰਡ ਦੇ ਵਿੱਚ ਟੱਸਰਬਾਜ਼ੀ ਹੁੰਦੀ ਆ, ਦੋ ਧੜੇ ਹੁੰਦੇ ਹੀ ਆ।
ਜਿੱਦਾਂ ਉੱਪਰ ਲੈਵਲ ਤੇ ਜਿੱਦਾਂ ਪਾਰਟੀਆਂ ਨੇ, ਬੀਜੇਪੀ ਆ ਗਈ, ਅਕਾਲੀ ਦਲ ਆ ਗਈ, ਕਾਂਗਰਸ ਆ ਗਈ, ਹੁਣ ਆਪ ਆ ਗਈ, ਇਸ ਤਰ੍ਹਾਂ ਪਿੰਡਾਂ ਦੇ ਵਿੱਚ ਵੀ ਧੜੇ ਬੜੇ ਹੁੰਦੇ ਜੀ।
ਹੂੰ
ਪਿੰਡਾਂ ਦੇ ਵਿੱਚ ਵੀ ਉਹਨਾਂ ਦੇ ਵੱਡੀਆਂ ਪਾਰਟੀਆਂ ਦੇ ਵਰਕਰ ਵੀ ਹੁੰਦੇ ਆ, ਸਭ ਕੁਝ ਹੁੰਦੇ ਆ। ਉਹ ਹਰ ਪਾਰਟੀ, ਹਰ ਬੰਦਾ ਆਪਣਾ ਜ਼ੋਰ ਲਾਉਂਦਾ ਵੀ ਮੈਂ ਬਣਨਾ। ਉਹ ਕਈ ਵਾਰੀ ਫਿਰ ਕੰਪੀਟੀਸ਼ਨ ਤੇ ਆ ਕੇ, ਜਿੱਦਾਂ ਤੁਸੀਂ ਪਹਿਲਾਂ ਮੈਨੂੰ ਸਵਾਲ ਕੀਤਾ ਵੀ ਬੰਦਾ ਤਗੜਾ ਹੋਣਾ ਚਾਹੀਦਾ, ਵਾਕਈ ਹੀ ਤਗੜਾ, ਫਾਈਨੈਂਸ਼ੀਅਲ ਵੀ ਤਗੜਾ ਹੋਣਾ ਚਾਹੀਦਾ, ਕਿਉਂਕਿ ਉਹਦਾ ਕਾਰੋਬਾਰ ਚੱਲਣਾ ਚਾਹੀਦਾ, ਬੰਦਾ ਵਿਹਲਾ ਹੋਣਾ ਚਾਹੀਦਾ। ਵੇਖੋ, ਸੇਵਾ ਉਹੀ ਬੰਦਾ ਕਰ ਸਕਦਾ ਜਿਹੜਾ ਮਤਲਬ ਅਫੋਰਡ ਕਰ ਸਕਦਾ, ਕਿਉਂਕਿ ਸਰਪੰਚ ਨੂੰ ਕੋਈ ਤਨਖਾਹ ਮਿਲਣੀ ਨਹੀਂ, ਸਰਪੰਚ ਨੂੰ ਆਪਣੀ ਗੱਡੀ ਵੀ ਚਾਹੀਦੀ ਹੈ, ਸਭ ਕੁਝ ਚਾਹੀਦਾ ਅੱਜ ਕੱਲ੍ਹ ਦੇ ਸਮੇਂ ਦੇ ਹਿਸਾਬ ਨਾਲ।
ਹੂੰ
ਜੇ ਅੱਜ ਦੀ ਸਰਪੰਚੀ ਤੁਸੀਂ ਅੱਜ ਦੇ ਤਰੀਕੇ, ਜੇ ਉਹ ਅੱਜ ਦਾ ਯੁੱਗ ਚੱਲ ਰਿਹਾ, ਅੱਜ ਦੇ ਸਮੇਂ ਦੇ ਹਿਸਾਬ ਨਾਲ ਲੈਣਾ, ਤੇ ਉਹਦੇ ਹਿਸਾਬ ਨਾਲ ਤਾਂ ਸਭ ਕੁਝ ਪ੍ਰਪੇਅਰ ਹੋਣਾ, ਹਰ ਪਾਸੇ ਪ੍ਰਪੇਅਰ ਚਾਹੀਦਾ ਬੰਦਾ, ਤਿਆਰ ਚਾਹੀਦਾ ਸਰਪੰਚ।
ਹੂੰ ਭਾਜੀ, ਅਗਰ ਇੱਕ ਸਰਪੰਚ ਨੂੰ ਆਪਣੀ ਇੱਜ਼ਤ ਕਰਵਾਉਣੀ ਹੋਵੇ ਕਿ ਮੇਰੀ ਸਾਰੀ ਇੱਜ਼ਤ ਕਰਨ, ਕਿ ਉਹ ਵੇਖੋ ਸਰਪੰਚ ਸਾਹਿਬ ਆ ਗਏ ਨੇ, ਤੁਹਾਡੇ ਹਿਸਾਬ ਨਾਲ ਉਹਨੂੰ ਕਿਹੜੇ ਕੰਮ ਕਰਨੇ ਚਾਹੀਦੇ ਹੈਗੇ ਆ?
ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਤੇ ਉਹਨੂੰ ਪੱਖਪਾਤ ਨਹੀਂ ਕਰਨਾ ਚਾਹੀਦਾ।
ਅੱਛਾ।
ਜੇ ਤੁਸੀਂ ਜਿੱਤ ਗਏ ਹੋ, ਮੰਨ ਲਓ ਤੁਹਾਨੂੰ ਕਿਸੇ ਨੇ ਵੋਟ ਪਾਈ ਹੈ ਚਾਹੇ ਨਹੀਂ ਪਾਈ, ਉਹ ਮਾਇਨਾ ਨਹੀਂ ਦਿਖਾਉਂਦਾ। ਜਦੋਂ ਬੰਦਾ ਸਰਪੰਚ ਬਣਿਆ ਜਾਂਦਾ ਚਾਹੇ ਚੁਣਿਆ ਜਾਂਦਾ, ਮੈਂ ਨਹੀਂ ਆਪਣੀ ਨਹੀਂ ਗੱਲ ਕਰਦਾ, ਕੋਈ ਵੀ ਸਰਪੰਚ ਹੋਏ, ਤੇ ਉਹਨੂੰ ਤਾਂ ਫਿਰ ਇੱਕ ਨਜ਼ਰ ਨਾਲ ਹੀ ਸਾਰਿਆਂ ਨੂੰ ਦੇਖਣਾ ਚਾਹੀਦਾ।
ਹੂੰ
ਜੇ ਤੁਹਾਡੀ ਇੱਜ਼ਤ ਤਦ ਹੀ ਹੋਏਗੀ ਜੇ ਤੁਸੀਂ ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖੋ, ਜਿਹੜਾ ਜਿਹਨੇ ਤੁਹਾਨੂੰ ਵੋਟ ਪਾਈ ਹੈ ਚਾਹੇ ਨਹੀਂ ਪਾਈ ਹੈ, ਤੇ ਇਹ ਗੱਲ ਤੁਸੀਂ ਭੁਲਾ ਦੋਗੇ ਤੇ ਤੁਸੀਂ ਐਨ ਇੱਕ ਸਾਰ ਸਾਰਿਆਂ ਨੂੰ ਦੇਖੋਗੇ, ਸਾਰਿਆਂ ਦਾ ਕੰਮ ਕਰੋਗੇ, ਤੇ ਤੁਹਾਡੀ ਇੱਜ਼ਤ ਆਪਣੇ ਆਪ ਹੀ ਹੋਊਗੀ।
ਸਰਪੰਚੀ ਨਿਭਾਉਣੀ ਸੌਖੀ ਹੈ ਜਾਂ ਔਖੀ ਹੈ?
ਦੇਖੋ ਜੀ, ਜਿਹਨੇ ਤੇ ਕੰਮ ਕਰਨਾ ਉਹਦੇ ਵਾਸਤੇ ਤੇ ਕੋਈ ਵੀ ਨਹੀਂ ਔਖਾ।
ਹੂੰ
ਕਿਸੇ ਕਿਸੇ ਵੀ ਜਿਹੜਾ ਬੰਦਾ ਦਿਹਾੜੀਦਾਰ ਆ, ਆਪਣੀ ਦਿਹਾੜੀ ਲਾਉਂਦਾ, ਉਹਦੀ ਰੂਟੀਨ ਆ, ਉਹਦਾ ਕੰਮ ਉਹਦਾ ਕੰਮ ਆ, ਉਹ ਕਰਦਾ, ਉਹਨੂੰ ਕੋਈ ਔਖਾ ਨਹੀਂ। ਜਿਹਨੇ ਜਿਹਨੇ ਮੇਰੇ ਵਰਗੇ ਨੇ ਨਹੀਂ ਲਾਈ ਦਿਹਾੜੀ, ਤੇ ਉਹਨੂੰ ਉਹ ਵੀ ਔਖਾ ਲੱਗਣਾ। ਇਸ ਕਰਕੇ ਦਿੱਕਤਾਂ ਆਉਂਦੀਆਂ, ਸ਼ੁਰੂ ਸ਼ੁਰੂ 'ਚ ਆਉਂਦੀਆਂ। ਹੁਣ ਤੇ ਚਲੋ ਸਾਡਾ ਐਕਸਪੀਰੀਅੰਸ ਹੋ ਗਿਆ ਦਸ ਪੰਦਰਾਂ ਸਾਲ ਦਾ, ਹੁਣ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਸਾਡੀ ਸਾਰੇ ਨਾਲ ਬੜਾ ਪਿਆਰ ਆ, ਸਾਰੇ ਅਫਸਰਾਂ ਨਾਲ, ਸਾਰਿਆਂ ਨਾਲ ਬਣੀ ਆ, ਸਾਰੇ ਸਾਨੂੰ ਜਾਣਦੇ ਆ, ਅਸੀਂ ਉਹਨਾਂ ਨੂੰ ਜਾਣਦੇ ਆ, ਤੇ ਸਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ। ਹਾਂ, ਨਵਾਂ ਬੰਦਾ ਜਿਹੜਾ ਥੋੜ੍ਹਾ ਸਰਪੰਚ ਬਣਦਾ, ਉਹਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਨਵੇਂ ਨਵੇਂ ਸਾਲ, ਛੇ ਮਹੀਨੇ, ਸਾਲ, ਬਾਕੀ ਉਹ ਵੀ ਰੂਟੀਨ 'ਚ ਹੋ ਜਾਂਦਾ, ਕੋਈ ਗੱਲ ਨਹੀਂ।
ਤੁਸੀਂ ਭਾਜੀ ਆਪਣੇ ਪਿੰਡ ਨੂੰ ਨਾ ਰਿਪਰੈਜ਼ੈਂਟ ਕਰ ਰਹੇ ਹੋ, ਲੋਕੀ ਤੁਹਾਨੂੰ ਮਾਣ ਦਿੰਦੇ ਹੈਗੇ, ਸਤਿਕਾਰ ਦਿੰਦੇ ਆ ਨਾ।
ਬਿਲਕੁਲ ਜੀ, ਬਿਲਕੁਲ
ਤੁਹਾਨੂੰ ਨੀ ਲੱਗਦਾ ਕਿ ਇੱਕ ਸਰਪੰਚ ਨੂੰ ਫਿਰ ਆਪਣੇ ਪਿੰਡ ਲਈ ਕੁਝ ਕਰਨਾ ਚਾਹੀਦਾ ਹੈਗਾ ਹੈ? ਤੁਸੀਂ ਕੀਤਾ ਭਾਜੀ ਜਾਂ ਕਰਦੇ ਹੋ?
ਬਿਲਕੁਲ ਜੀ, ਕਰਨਾ ਪੈਂਦਾ, ਕਰਨਾ ਚਾਹੀਦਾ। ਅੱਜ ਕੱਲ੍ਹ ਤੁਹਾਨੂੰ ਪਤਾ ਵੀ ਜਿਹੜੀ ਜਨਤਾ ਵਾ, ਜਿਹੜੀ ਜਨਤਾ ਜਨਾਰਦਨ ਆ, ਇਹਦਾ ਫੈਸਲਾ ਸਿਰ ਮੱਥੇ ਹੁੰਦਾ। ਜੇ ਆਪਾਂ ਕੰਮ ਕੀਤਾ ਤਾਂ ਚਲੋ ਸਾਨੂੰ ਫਿਰ ਪਿੰਡ ਨੇ ਮੌਕਾ ਦਿੱਤਾ, ਜਨਤਾ ਨੇ ਮੌਕਾ ਦਿੱਤਾ।
ਹੂੰ
ਇਸ ਕਰਕੇ ਮੈਂ ਨਹੀਂ ਚਾਹੁੰਦਾ ਵੀ ਮੈਂ ਕਿਸੇ ਵਾਸਤੇ ਕੀਤਾ, ਮੈਂ ਆਪਣੇ ਆਪ ਨੂੰ ਨਹੀਂ ਕਹਿੰਦਾ, ਪਰ ਹਾਂ ਮੇਰੇ ਕੋਲ ਜਿੰਨਾ ਹੋ ਸਕਿਆ ਮੈਂ ਕੀਤਾ। ਸਾਡੇ ਤੁਸੀਂ ਪਿੰਡ ਦੀਆਂ ਵੇਖੋ ਗਲੀਆਂ ਗੁਲੀਆਂ ਅਸੀਂ ਵਧੀਆ ਬਣਾਈਆਂ। ਪਿੰਡ ਦੇ ਵਿੱਚ ਸਾਡੇ ਮਤਲਬ ਕਾਰਡ ਕੂਡ, ਰਾਸ਼ਨ ਕਾਰਡ ਜਿਹੜੇ ਉਹਦੇ ਹੱਕਦਾਰ ਨੇ ਉਹਨਾਂ ਦੇ ਬਣੇ ਆ ਵਧੀਆ, ਆਂਗਣਵਾੜੀ ਸੈਂਟਰ ਵਧੀਆ ਬਣਿਆ, ਪਿੰਡ ਦਾ ਸਕੂਲ ਬਣਿਆ, ਜੰਜ ਘਰ ਦਾ ਬਣਿਆ, ਬਹੁਤ ਵਧੀਆ ਸਾਡਾ।
ਹੂੰ ਪਹਿਲਾਂ ਨਹੀਂ ਹੈਗੇ?
ਮਤਲਬ ਪਹਿਲੇ ਮੇਰੇ ਆਉਣ ਤੋਂ ਪਹਿਲਾਂ ਨਹੀਂ ਸੀ ਹੈਗੇ, ਪੁਰਾਣੇ ਸੀਗੇ, ਨਵੀਆਂ ਬਿਲਡਿੰਗਾਂ ਹੁਣ ਬਣਾਈਆਂ ਦੁਬਾਰਾ।
ਅੱਛਾ।
ਉਹ ਖਤਮ ਮਤਲਬ ਹੋ ਗਈਆਂ, ਬਾਲੇ ਬੁੱਲੇ ਵਾਲੀਆਂ ਛੱਤਾਂ ਸੀ, ਹੁਣ ਲੈਂਟਰ ਲੂੰਟਰ ਵਾਲੀਆਂ ਮਤਲਬ ਆ ਗਿਆ, ਵਧੀਆ ਬਿਲਡਿੰਗਾਂ ਬਣਾਈਆਂ, ਵਧੀਆ ਬਣੀਆਂ ਮੜੀਆਂ। ਸ਼ਮਸ਼ਾਨ ਘਾਟ ਦਾ ਕੰਮ ਕੀਤਾ ਸੀ ਬਹੁਤ ਵਧੀਆ।
ਹੂੰ
ਕੁਛ ਅਸੀਂ ਗ੍ਰਾਂਟ 'ਤੇ ਵੀ ਡਿਪੈਂਡ ਨਹੀਂ ਰਹੇ, ਕੁਛ ਅਸੀਂ ਆਹ ਦੋ ਤਿੰਨ ਸਾਡੇ ਪਿੰਡਾਂ ਦੀਆਂ ਇਕੱਠੀਆਂ ਨੇ ਮੜੀਆਂ, ਸੌ ਵੱਲ ਦੀਆਂ, ਸੀਓ ਵੱਲ ਦੀਆਂ, ਦਾਖਲੇ ਦੀਆਂ, ਅਸੀਂ ਰਲ ਮਿਲ ਕੇ ਆਪਾਂ ਉਗਰਾਹੀ ਕਰਕੇ ਵੀ ਪੈਸੇ ਉੱਥੇ ਲਾਏ।
ਅੱਛਾ, ਉਗਰਾਹੀ ਕਰਕੇ ਵੀ ਪੈਸੇ ਲਾਏ ਆ, ਮਤਲਬ ਡਿਪੈਂਡ ਨਹੀਂ ਰਹੀ ਗ੍ਰਾਂਟ ਤੇ ਵੀ ਗ੍ਰਾਂਟ ਹੈਗੇ।
ਹਾਂ, ਬਹੁਤ ਵਧੀਆ ਬਣਾਈਆਂ ਗ੍ਰਾਂਟ 'ਤੇ, ਸਰਕਾਰ 'ਤੇ ਡਿਪੈਂਡ ਨਹੀਂ ਰਹੇ, ਅਸੀਂ ਖੁਦ ਵੀ ਮਤਲਬ ਕੀਤੀ ਆ, ਐਫਰਟਸ ਕੀਤੇ ਆ, ਉਹਦੇ ਨਾਲ ਵਧੀਆ ਕੀਤਾ ਕੰਮ।
ਅੱਜ ਕੱਲ੍ਹ ਨਾ ਭਾਜੀ ਇੱਕ ਚਲੋ ਮੈਂ ਆਪਣੇ ਵੱਲੋਂ ਨਹੀਂ ਕਹਿੰਦਾ ਹੈਗਾ, ਕਈ ਲੋਕ ਇੱਦਾਂ ਸਮਝਦੇ ਆ ਕਿ ਜਿੱਦਾਂ ਇੱਕ ਸਰਪੰਚ ਗੱਡੀ ਲੈ ਲੇ ਮੰਨ ਲਓ, ਜਾਂ ਕੋਈ ਇੱਟ ਉੱਟ ਲਵਾ ਲੇ ਘਰ ਦੇ ਵਿੱਚ, ਤੇ ਲੋਕੀ ਕਹਿੰਦੇ ਸਰਪੰਚ ਗ੍ਰਾਂਟ ਖਾ ਗਿਆ।
ਹੂੰ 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 ਨਹੀਂ, ਇਹੋ ਜਿਹੀ ਗੱਲ ਨਹੀਂ, ਹੁਣ ਗ੍ਰਾਂਟਾਂ ਖਾਣ ਵਾਲੀ ਕੋਈ ਗੱਲ ਨਹੀਂ ਹੈਗੀ। ਦੇਖੋ, ਇੱਕ ਸਰਪੰਚ ਨੂੰ ਕਿੰਨੀ ਗ੍ਰਾਂਟ ਆ ਜਾਏਗੀ? ਜਿਹੜਾ ਛੋਟਾ ਪਿੰਡ ਆ, ਮੰਨ ਲਓ ਸਾਡਾ ਹੁਣ ਚਾਰ ਪੰਜ ਸੌ ਵੋਟ ਦਾ ਪਿੰਡ ਆ, ਵੱਧ ਤੋਂ ਵੱਧ ਦਸ ਸਾਲ ਦਾ ਪੰਦਰਾਂ ਲੱਖ ਰੁਪਈਆ ਗ੍ਰਾਂਟ ਆ ਜਾਊਗੀ। ਉਹ 'ਚ ਤੁਸੀਂ ਕੀ ਖਾਓਗੇ?
ਹੂੰ
ਕੰਮ ਵੀ ਤਾਂ ਕਰੋਗੇ। ਮਤਲਬ ਹੁਣ ਤਾਂ ਦਸ ਦਸ ਲੱਖ, ਪੰਦਰਾਂ ਪੰਦਰਾਂ ਲੱਖ ਤੁਹਾਨੂੰ ਪਤਾ ਵੀ ਇਲੈਕਸ਼ਨਾਂ ਤੇ ਵੀ ਲੱਗ ਰਿਹਾ, ਕਰੋੜ ਕਰੋੜ ਰੁਪਏ ਤੱਕ, ਦੋ ਦੋ ਕਰੋੜ ਤੱਕ ਬੋਲੀਆਂ ਵੀ ਚੱਲ ਗਈਆਂ। ਤੇ ਜੇ ਤੁਸੀਂ ਕਹੋ ਸਰਪੰਚ ਥੋੜ੍ਹੇ ਜਿਹੇ ਪੈਸੇ ਵਾਸਤੇ ਆਪਣੀ ਇੱਜ਼ਤ ਵਾਸਤੇ ਮਤਲਬ ਖਰਾਬ ਕਰੇਗਾ, ਮੈਂ ਨਹੀਂ ਸਮਝਦਾ ਵੀ ਇਹ ਗੱਲ ਪੁਰਾਣੀ ਹੋ ਚੁੱਕੀ ਆ।
ਹੂੰ
ਸਿਰਫ ਐਵੇਂ ਧਾਰਨਾ ਹੀ ਆ ਇੱਕ ਪਿਛਲੀ ਚਲੀ ਆ ਰਹੀ ਗੱਲ ਜੀ, ਸਰਪੰਚ ਖਾ ਗਿਆ, ਸ਼ਰਾਬ ਗਿਆ ਜੀ, ਖਾ ਗਿਆ।
ਨਹੀਂ ਭਾਜੀ, ਕਈ ਤੁਹਾਡੇ ਹਿਸਾਬ ਨਾਲ ਜਿੱਦਾਂ ਵੱਡੇ ਵੱਡੇ ਪਿੰਡ ਹੈਗੇ ਆ, ਉਹਨਾਂ ਵਿੱਚ ਜਿੱਦਾਂ ਕੋਈ ਖਾ ਵੀ ਲਏ ਮੰਨ ਲਓ, ਤੇ ਉਹ ਸਹੀ ਹੈ ਚੀਜ਼ ਵੈ ਕਿ ਨਹੀਂ ਸਹੀ ਜੀ?
ਹਾਂਜੀ ਹਾਂਜੀ। ਨਹੀਂ, ਗਲਤ ਗੱਲ ਜਿਹੜੀ ਗਲਤ ਆ ਗਲਤੀ ਹੈ, ਕਰਪਸ਼ਨ ਤੇ ਗਲਤੀ ਆ, ਕੋਈ ਅਸੀਂ ਨਹੀਂ ਕਹਿੰਦੇ ਕਰਪਸ਼ਨ ਸਹੀ ਹੈਗੀ ਆ। ਕਰਪਸ਼ਨ ਕਰਨੀ ਮਾੜੀ ਗੱਲ ਆ, ਕਿਉਂ ਕਰਨੀ ਕਰਪਸ਼ਨ? ਸੇਵਾ ਮੌਕਾ ਮਿਲਿਆ, ਇੱਜ਼ਤ ਮਿਲੀ ਆ, ਥੋੜ੍ਹੇ ਜਿਹੇ ਪੈਸੇ ਪਿੱਛੇ, ਦਸ ਪੰਦਰਾਂ ਹਜ਼ਾਰ ਪਿੱਛੇ ਤੁਸੀਂ ਆਪਣੀ ਇੱਜ਼ਤ ਖਰਾਬ ਕਰੋ, ਮੈਂ ਨਹੀਂ ਚਾਹੁੰਦਾ ਵੀ ਇਹ ਕੋਈ ਵਧੀਆ ਕੰਮ ਆ। ਜੇ ਸਰਪੰਚੀ ਮਿਲੀ ਆ ਤੇ ਉਹਦਾ ਫਾਇਦਾ ਲਓ, ਟੌਰ ਨਾ ਕਰੋ, ਵਧੀਆ ਕੰਮ ਕਰੋ, ਵਧੀਆ ਅੱਛੇ ਵਿਚਰੋ ਲੋਕਾਂ 'ਚ, ਕੋਲੋਂ ਕੋਲੋਂ ਪੈਸੇ ਖਰਚੋ।
ਹੂੰ
ਮੈਂ ਕਹਿੰਦਾ ਖਾਣ ਦੀ ਬਜਾਏ ਮਾੜੇ ਬੰਦੇ ਦੀ ਹੈਲਪ ਕਰੋ, ਗਰੀਬ ਬੰਦੇ ਦੀ ਕੋਈ ਹੈਲਪ ਕਰੋ।
ਲੋਕਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ।
ਦੇਖੋ, ਹਰ ਪਿੰਡ ਦੇ ਵਿੱਚ ਵਿਰੋਧ ਹੁੰਦਾ ਹੀ ਆ। ਕੋਈ ਵੀ ਮੈਂ ਨਹੀਂ ਕਹਿੰਦਾ ਵੀ ਨਾ ਸੁਣੇ ਇੱਥੇ, ਤੇ ਜੋ ਵੀ ਆ ਜਿੰਨਾ ਵਧੀਆ ਮਰਜ਼ੀ ਕੰਮ ਕਰੀ ਜਾਓ ਤੁਸੀਂ, ਫਿਰ ਵੀ ਕੋਈ ਨਾ ਕੋਈ ਕੋਈ ਨਾ ਕੋਈ ਇੱਕ ਅੱਧਾ ਵਿਰੋਧੀ ਤਾਂ ਹੁੰਦਾ ਹੀ ਆ ਹਰ ਪਿੰਡ ਦੇ ਵਿੱਚ।
ਹੂੰ
ਤੇ ਚਲੋ ਜੇ ਮਾੜੀ ਇੱਕ ਅੱਧੀ ਸੁਣਨੀ ਪੈਂਦੀ, ਇਹਦੇ ਵਿੱਚ ਚੰਗੀਆਂ ਵੀ ਨਾ ਸੁਣਨੀਆਂ ਪੈਂਦੀਆਂ, ਚੰਗੀਆਂ ਵੀ ਤਾਂ ਹੈ ਹੀ ਇਹਨਾਂ ਨਾਲ ਜਨਤਾ। ਜੇ ਚੰਗੇ ਕੰਮ ਕਰਾਂਗੇ, ਜੇ ਸਾਡੇ 'ਚ ਕਮੀ ਹੋਏਗੀ ਤਾਂ ਹੀ ਕੋਈ ਕੱਢੂਗਾ।
ਹੂੰ ਸਹੀ ਗੱਲ ਹੈ।
ਜੇ ਅਸੀਂ ਕਮੀ ਆਪਣੀ ਦੂਰ ਕਰਾਂਗੇ ਆਉਣ ਵਾਲੇ ਸਮੇਂ 'ਚ ਕੋਈ ਸਾਨੂੰ ਕਹਿੰਦਾ ਹੋਵੇਗਾ ਤਾਂ ਉਹਨੂੰ ਅਸੀਂ ਧਿਆਨ 'ਚ ਰੱਖਣੇ ਆ। ਮੈਂ ਨੋਟ ਜੇ ਨੋਟ ਕਰ ਲੈਂਦਾ ਉਹ ਪੁਆਇੰਟ ਨੂੰ, ਤੇ ਮੈਂ ਕੋਸ਼ਿਸ਼ ਕਰਨਾ ਵੀ ਉਹ ਮੁੜ ਕੇ ਕੋਈ ਨੂੰ ਮੌਕਾ ਨਾ ਤਾਂ ਗੱਲ ਕਰਨ ਦਾ।
ਹੂੰ ਜਦੋਂ ਸਰਪੰਚੀ ਦੀਆਂ ਵੋਟਾਂ ਆਉਂਦੀਆਂ ਤੇ ਕਈ ਪਿੰਡਾਂ ਵਿੱਚ ਸ਼ਰਾਬ ਵੀ ਚੱਲਦੀ ਹੈਗੀ ਹੈ, ਠੀਕ ਹੈ, ਬੜਾ ਕੁਝ ਚੱਲਦਾ ਹੈਗਾ।
ਹਾਂਜੀ, ਬਿਲਕੁਲ ਜੀ।
ਤੁਹਾਡੇ ਹਿਸਾਬ ਨਾਲ ਇਹ ਕੰਮ ਸਹੀ ਹੈ ਜਾਂ ਗਲਤ ਹੈ?
ਹਾਂਜੀ ਹਾਂਜੀ। ਵੇਖੋ, ਇਹ ਤੇ ਗਲਤੀ ਜਿਹੜੀ ਗਲਤ ਨੂੰ ਗਲਤੀ ਕਹਾਂਗੇ, ਪਰ ਕੀ ਕਰਨਾ, ਸਾਡਾ ਸਾਡਾ ਜਿਹੜਾ ਸਮਾਜ ਆ ਨਾ, ਇਹਦੇ ਵਿੱਚ ਕੀ ਕਹਿੰਦੇ ਆ ਵੀ ਬਿਲਕੁਲ ਜੀ ਹੈਗਾ।
ਭਾਈ ਸਮਾਜ ਦਾ ਵੀ ਕਸੂਰ ਹੈ ਕਿਤੇ ਨਾ ਕਿਤੇ ਇਹਦਾ।
ਸਰਪੰਚ ਨੂੰ ਮਜਬੂਰ ਕਿਹੜਾ ਦਿਲ ਕਰਦਾ ਵੀ ਮੈਂ ਨਜਾਇਜ਼ ਖਰਚਾ ਕਰਾਂ ਜਾਂ ਪੈਸੇ ਖਰਚਾ ਕਿ ਸਰਪੰਚ ਦਾ। ਹੁਣ ਪਿੰਡ ਪਿੰਡ ਸਾਰੇ ਆ, ਐਮ ਐਲ ਏ ਇਲੈਕਸ਼ਨ ਹੁੰਦੇ, ਕੋਈ ਹਰ ਪੱਧਰ 'ਚ ਪੰਗੀ ਪੱਧਰ ਤੇ ਚੱਲਦੀ ਸ਼ਰਾਬ ਤੇ ਚੱਲਦੀ ਆ, ਬਹੁਤ ਨਸ਼ੇ ਚੱਲਦੇ ਆ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਆ ਵੀ ਨਹੀਂ, ਮੈਂ ਤਾਂ ਸਾਫ਼ ਮਨਾ ਕਰ ਦਿੰਦਾ, ਮੈਂ ਨਹੀਂ ਕਿਸੇ ਨੂੰ, ਮੈਂ ਤਾਂ ਸਾਫ਼ ਕਹਿ ਦਿੰਦਾ ਵੀ ਨਹੀਂ ਬਈ, ਜਿਹਨੇ ਸ਼ਰਾਬ ਨਾਲ ਵੋਟ ਲੈਣੀ ਹੈ ਤਾਂ ਫਿਰ ਆਪਾਂ ਮੇਰੇ ਕੋਲ ਫਿਰ ਤੁਸੀਂ ਕੰਮ ਵੀ ਐਕਸੈਪਟ ਨਾ ਕਰਿਓ।
ਹੂੰ ਹੂੰ ਗੱਲ ਤੇ ਉਹੀ ਹੈ ਨਾ ਕਿ ਜਿੱਦਾਂ ਕੋਈ ਵੋਟ ਤੁਹਾਨੂੰ ਸ਼ਰਾਬ ਪੀ ਕੇ ਪਾਉਂਦਾ ਹੈ, ਤੇ ਕੱਲ੍ਹ ਨੂੰ ਉਹਦਾ ਹੱਕ ਵੀ ਨਹੀਂ ਹੁੰਦਾ ਹੈਗਾ ਤੁਹਾਨੂੰ ਕੁਐਸਚਨ ਪੁੱਛਣ ਦਾ ਫਿਰ ਵੀ ਹੁਣ ਤੁਸੀਂ ਤੇ ਪਹਿਲੀ ਗੱਲ ਤੇ ਸ਼ਰਾਬ ਪੀ ਕੇ ਵੋਟ ਦਿੱਤੀ ਹੈ, ਫਿਰ ਤੁਸੀਂ ਕੱਲ੍ਹ ਨੂੰ ਸਰਪੰਚ ਸਾਹਿਬ ਨੂੰ, ਕੋਈ ਵੀ ਸਰਪੰਚ ਹੋਏ, ਤੁਸੀਂ ਉਹਨੂੰ ਕੁਐਸਚਨ ਪੁੱਛਣ ਦੇ ਹੱਕਦਾਰ ਵੀ ਨਹੀਂ ਰਹੇ ਹੈਗੇ।
ਤੇ ਚਲੋ ਮੇਰਾ ਪਿੰਡ ਬਹੁਤ ਚੰਗਾ। ਹੂੰ, ਬਿਲਕੁਲ। ਉਹ ਫਿਰ ਬਿਲਕੁਲ ਜੀ ਬਿਲਕੁਲ, ਉਹ ਸਾਡੇ ਕੋਲ ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ, ਹੱਕਦਾਰ ਨਹੀਂ ਰਹਿੰਦੇ, ਬਿਲਕੁਲ ਜੀ ਬਿਲਕੁਲ।
ਹੱਕਦਾਰ ਤੇ ਉਹੀ ਬੰਦਾ ਹੈ ਸਰਪੰਚ ਨੂੰ ਕੁਐਸਚਨ ਪੁੱਛਣ ਦਾ ਜਿਹੜਾ ਆਪਣੀ ਇਮਾਨਦਾਰੀ ਨਾਲ ਵੋਟ ਪਾਉਂਦਾ ਹੈ।
ਬਿਲਕੁਲ ਬਿਲਕੁਲ। ਜੇ ਤੁਸੀਂ ਇਮਾਨਦਾਰੀ ਨਾਲ ਪਾਓਗੇ ਤਾਂ ਸਮਾਜ ਕੋਲ ਵੀ ਇਮਾਨਦਾਰੀ ਦੀ ਉਮੀਦ ਰੱਖੋਗੇ ਨਾ। ਜੇ ਤੁਸੀਂ ਖੁਦ ਹੀ ਚਲੋ ਗਲਤ ਕਰੋਗੇ ਜਾਂ ਖੁਦ ਮਤਲਬ ਕਰੋਗੇ, ਲਾਲਚ 'ਚ ਆ ਕੇ ਵੋਟ ਪਾਓਗੇ, ਤੇ ਫਿਰ ਤੁਸੀਂ ਸਰਪੰਚ ਵੀ ਨੇ ਤੇ ਉਸੇ ਹਿਸਾਬ ਨਾਲ ਚੱਲੂਗਾ ਨਾ।
ਹੂੰ ਹੁਣ ਇੱਥੇ ਕੀ ਬਾਅਦ ਚ ਕਹਿ ਦਿੰਦੇ ਆ ਕਿ ਯਾਰ ਉਹ ਸਰਪੰਚ ਨੇ ਸ਼ਰਾਬ ਚਲਾਈ ਦੀ ਸੀ, ਯਾਰ ਅਗਲਾ ਚਲਾਏ ਨਾ ਚਲਾਏ, ਰਿਸਪੌਂਸਿਬਿਲਟੀ ਤੇ ਸਾਡੀ ਨਾ ਕਿ ਪੀਣੀ ਆਪਾਂ ਜਾਂ ਨਹੀਂ ਪੀਣੀ ਹੈਗੀ।
ਪੀਣ ਵਾਲੇ ਬਿਲਕੁਲ ਪੀਣ ਵਾਲੇ ਨੂੰ ਵੀ ਚਾਹੀਦਾ ਵੀ ਹਾਂ ਵੀ ਹਾਂ ਠੀਕ ਆ, ਵੀ ਜੇ ਵੋਟ ਪਾਣੀ ਹੈ ਤੂੰ ਨਿਡਰ ਹੋ ਕੇ ਬਾਹੋ, ਤੁਸੀਂ ਵੋਟਰ ਹੋ, ਤੁਹਾਡੇ ਕੋਲ ਪਾਵਰ ਆ, ਸਰਕਾਰ ਨੇ ਤੁਹਾਨੂੰ ਪਾਵਰ ਦਿੱਤੀ ਆ ਤਾਂ ਤੁਸੀਂ ਬਿਲਕੁਲ ਸਹੀ ਮਤਲਬ ਉਹਦੀ ਵਰਤੋਂ ਕਰੋ।
ਹੂੰ। ਤੁਹਾਡੇ ਹਿਸਾਬ ਨਾਲ ਅੱਜ ਦੇ ਟਾਈਮ 'ਚ ਸਰਪੰਚ ਨੂੰ ਮਾਨ ਸਨਮਾਨ ਦਿੰਦੇ ਆ ਲੋਕ ਜਾਂ ਨਹੀਂ ਦਿੰਦੇ ਹੈਗੇ?
ਬਿਲਕੁਲ ਦਿੰਦੇ ਆ ਜੀ, ਕਿਉਂ ਨਹੀਂ ਦਿੰਦੇ? ਚੰਗੇ ਕੰਮ ਕਰੋਗੇ ਤਾਂ ਤੁਹਾਨੂੰ ਮਾਨ ਸਨਮਾਨ ਮਿਲਣਾ ਹੀ ਮਿਲਣਾ। ਚੰਗੇ ਕੰਮ ਤੇ ਤੁਸੀਂ ਵੀ ਕਰੋ, ਤੁਸੀਂ ਵੀ ਸਮਾਜ 'ਚ ਵਿਚਰਦੇ, ਤੁਸੀਂ ਚੰਗਾ ਕੰਮ ਕਰੋਗੇ ਤੁਸੀਂ ਤੁਹਾਨੂੰ ਵੀ ਮਿਲੇਗਾ ਸਮਾਨ। ਐਡੀ ਨਹੀਂ ਗੱਲ ਵੀ ਜਿਹੜਾ ਬੰਦਾ ਚੰਗਾ ਕੰਮ ਕਰੇਗਾ ਉਹਨੂੰ ਕੋਈ ਵੀ ਭਾਵੇਂ ਜ਼ਰੂਰੀ ਨਹੀਂ ਵੀ ਸਰਪੰਚ ਹੋਏਗਾ ਵੀ ਤਾਂ ਹੀ ਮਿਲੇਗਾ। ਤੁਸੀਂ ਵੀ ਹੋ, ਤੁਸੀਂ ਵੀ ਚੰਗੇ ਕੰਮ ਕਰ ਰਹੇ ਹੋ, ਤੁਸੀਂ ਸਮਾਜ ਸੇਵਾ ਕਰਦੇ ਹੋ, ਤੁਹਾਨੂੰ ਵੀ ਸਨਮਾਨ ਮਿਲੇਗਾ। ਤੇ ਇਸ ਕਰਕੇ ਚੰਗੇ ਕੰਮ ਕਰਨੇ ਚਾਹੀਦੇ ਸਾਰਿਆਂ ਨੂੰ। ਮੈਂ ਆਪਣੇ ਜਿੰਨੇ ਵੀ ਆ, ਮੈਂ ਤਾਂ ਇਹੀ ਕਹਿੰਦਾ ਵੀ ਸਾਰੇ ਵਧੀਆ ਕੰਮ ਕਰੋ। ਜੇ ਤੁਹਾਨੂੰ ਪਰਮਾਤਮਾ ਨੇ ਸਰਦਾਰੀ ਬਖਸ਼ੀ ਆ, ਮੌਕਾ ਬਖਸ਼ਿਆ, ਤੇ ਵਧੀਆ ਕੰਮ ਕਰਨੇ ਚਾਹੀਦੇ।
ਹੂੰ। ਕਈ ਲੋਕ ਭਾਜੀ ਕਹਿੰਦੇ ਆ ਕਿ ਜਦੋਂ ਸਰਪੰਚੀ ਆਉਂਦੀ ਹੈ ਵੀ ਸਾਨੂੰ ਸਰਪੰਚ ਬਣਾ ਦਿਓ, ਸਾਨੂੰ ਸਰਪੰਚ ਬਣਾ ਦਿਓ।
ਹੂੰ ਹੂੰ
ਯਾਰ ਸਰਪੰਚ ਬਣਨ ਲਈ ਕੁਝ ਕੁਆਲਿਟੀਆਂ ਵੀ ਬੰਦੇ ਚਾਹੀਦੀਆਂ ਹੈਗੀਆਂ ਆ, ਵੀ ਜੇ ਤੁਸੀਂ ਕਹਿੰਦੇ ਹੋ ਸਰਪੰਚ ਬਣਾ ਦਿਓ, ਕੀ ਤੁਸੀਂ ਉਸ ਚੀਜ਼ ਦੇ ਲਾਇਕ ਹੈਗੇ ਹੋ ਕੱਲ੍ਹ ਨੂੰ ਕਿ ਤੁਸੀਂ ਲੋਕਾਂ ਦੀਆਂ ਲੋੜਾਂ ਪੂਰੀਆਂ ਕਰੋਗੇ ਕਿ ਨਹੀਂ ਨਹੀਂ ਕਰੋਗੇ? ਇਸ ਚੀਜ਼ ਬਾਰੇ ਤੁਸੀਂ ਕੋਈ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਤੇ ਜਿਹੜੀ ਇਹ ਜਿਹੜਾ ਕੁਐਸਚਨ ਤੁਸੀਂ ਪੁੱਛਿਆ ਨਾ, ਇਹ ਤੇ ਜਨਤਾ ਨੇ ਡਿਸਾਈਡ ਕਰਨਾ ਨਾ ਅਸੀਂ ਕਿਹਨੂੰ ਚੁਣਨਾ ਵਾ। ਹੁਣ ਕਹਿਣ ਨੂੰ ਤਾਂ ਕੋਈ ਵੀ ਕਹਿੰਦਾ ਪਿੰਡ ਦੇ ਵਿੱਚ ਅੱਠ ਦਸ, ਹਰ ਹਰ ਪਿੰਡ ਚੋਂ ਅੱਠ ਦਸ ਉੱਠਦੇ ਆ ਵੀ ਮੈਂ ਸਰਪੰਚ ਖਲੋਣਾ, ਮੈਂ ਸਰਪੰਚ ਖਲੋਣਾ। ਇਹ ਤੇ ਜਦੋਂ ਮੌਕਾ ਆਉਂਦਾ ਫੇਰ ਹੀ ਪਤਾ ਲੱਗਦਾ ਮੈਦਾਨ ਦੇ ਵਿੱਚ ਕਿਹੜਾ, ਮਤਲਬ ਉਹਨੂੰ ਪਤਾ, ਹਰ ਬੰਦੇ ਨੂੰ ਪਤਾ ਹੁੰਦਾ ਵੀ ਮੈਂ ਕਿੰਨਾ ਕੁ ਵਿਚਰਦਾ, ਮੈਂ ਕਿੰਨੇ ਕੁ ਲੋਕਾਂ ਦੇ ਕੰਮ ਕਰਾਏ ਆ।
ਨਹੀਂ ਨਹੀਂ ਮੈਂ ਪੁੱਛਿਆ ਇੱਦਾਂ ਕਈ ਲੋਕੀ ਕਹਿੰਦੇ ਨੇ ਕਿ ਸਾਨੂੰ ਬਣਾ ਦਿਓ ਸਰਪੰਚ। ਤੁਹਾਡੇ ਹਿਸਾਬ ਨਾਲ ਇਹ ਵੀ ਜ਼ਰੂਰੀ ਹੈ ਨਾ ਭਾਜੀ ਕਿ ਜੇ ਤੁਸੀਂ ਸਰਪੰਚ ਬਣਨ ਦੇ ਹੋ, ਆਡੀਅੰਸ ਨੇ ਤੁਹਾਨੂੰ ਵੋਟ ਪਾਣੀ ਹੈ, ਭਾਵੇਂ ਇੱਕ ਪਾਏ ਭਾਵੇਂ ਦੋ ਪਾਏ, ਪਰ ਉਸ ਇਨਸਾਨ 'ਚ ਕੋਈ ਕੁਆਲਿਟੀ ਵੀ ਹੋਣੀ ਚਾਹੀਦੀ ਹੈ ਕਿ ਮੈਂ ਕੱਲ੍ਹ ਨੂੰ, ਅੱਜ ਮੈਂ ਸਰਪੰਚ ਬਣਿਆ ਆ, ਮੈਂ ਕੱਲ੍ਹ ਨੂੰ ਉਹਨਾਂ ਦੀ ਜਿਹੜੀਆਂ ਲੋੜਾਂ ਉਹ ਵੀ ਪੂਰੀ ਕਰਨੀਆਂ ਹੈਗੀਆਂ ਆ।
ਬਿਲਕੁਲ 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 ਬਿਲਕੁਲ। ਸਭ ਤੋਂ ਪਹਿਲਾਂ ਤੇ ਵੇਖੋ ਜੀ, ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਕਹੀ ਆ, ਪਹਿਲਾਂ ਹੀ ਕੁਐਸਚਨ ਤੁਸੀਂ ਕੀਤਾ ਵੀ ਪੜ੍ਹਿਆ ਲਿਖਿਆ ਜ਼ਰੂਰੀ ਹੈ ਅੱਜ ਕੱਲ੍ਹ, ਸਰਪੰਚ ਜਿਹੜਾ ਹੋਣਾ ਚਾਹੀਦਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਤੇ ਦੂਜੀ ਥੋੜ੍ਹਾ ਜਿਹਾ ਠੰਡੇ ਸੁਭਾਅ ਦਾ, ਸਹਿਣਸ਼ੀਲਤਾ ਵਾਲਾ ਵੀ ਹੋਣਾ ਚਾਹੀਦਾ।
ਹੂੰ ਹੂੰ।
ਇਹ ਦੋ ਤੇ ਪਲੱਸ ਪੁਆਇੰਟ ਹੋਣੇ ਹੀ ਚਾਹੀਦੇ ਨਾ, ਬਾਕੀ ਗੱਲਾਂ ਤੇ ਬਾਅਦ ਦੀਆਂ ਨੇ। ਇਹ ਦੋ ਕੁਆਲਿਟੀਆਂ ਤੇ ਮੇਨ ਹੋਣੀਆਂ ਚਾਹੀਦੀਆਂ ਸਰਪੰਚ ਦੇ ਵਿੱਚ, ਇੱਕ ਤੇ ਠੰਡੇ ਸੁਭਾਅ ਦਾ ਹੋਏ ਤੇ ਦੂਸਰਾ ਪੜ੍ਹਿਆ ਲਿਖਿਆ ਜ਼ਰੂਰੀ ਹੈ। ਇਹ ਜ਼ਰੂਰੀ ਨਹੀਂ ਹੁੰਦਾ ਵੀ ਕੁਆਲਿਟੀ ਤੇ ਇਹੀ ਹੈ ਨਾ, ਜਦੋਂ ਬੰਦਾ ਪੜ੍ਹਿਆ ਲਿਖਿਆ ਹੋਊਗਾ, ਠੰਡੇ ਸੁਭਾਅ ਦਾ ਹੋਊਗਾ, ਚੰਗਾ ਵਿਚਰਦਾ ਹੋਊਗਾ, ਸਮਾਜ ਦੇ ਵਿੱਚ ਵਿਚਰਦਾ ਹੋਊਗਾ, ਕਿਉਂਕਿ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਬੜੇ ਮਸਲੇ ਆਉਂਦੇ ਆ, ਲੜਾਈ ਝਗੜੇ ਵੀ ਹੁੰਦੇ ਆ, ਕਈ ਕੁਝ ਹੁੰਦਾ ਹੈ ਜੀ, ਤੇ ਉਹ ਪੁਲਿਸ ਨਾਲ ਵੀ ਡੀਲ ਕਰਨਾ ਪੈਂਦਾ।
ਲੜਾਈ ਝਗੜੇ ਵੀ ਹੋ ਜਾਂਦੇ।
ਸਭ ਤੋਂ ਪਹਿਲਾਂ ਤਾਂ ਕੋਸ਼ਿਸ਼ ਹੋਣੀ ਚਾਹੀਦੀ ਆ ਵੀ ਅਸੀਂ ਤੇ ਜਿਹੜੇ ਚੰਗੇ ਸਰਪੰਚ ਆ ਉਦੋਂ ਤੱਕ ਪੁਲਿਸ ਥੋੜ੍ਹੀ ਕਿਤੇ ਪਿੰਡ ਦੇ ਵਿੱਚ ਆਉਣ ਹੀ ਨਹੀਂ ਦਿੰਦੀ।
ਹੂੰ।
ਹਾਂ ਬਿਲਕੁਲ।
ਅੱਛਾ।
ਤੇ ਚਲੋ ਜੇ ਕੋਈ ਪੁਲਿਸ ਕੇਸ ਹੁੰਦਾ ਵੀ ਆ ਤੇ ਉੱਥੇ ਵਿੱਚ ਬੰਦਾ ਸਰਪੰਚ ਇੱਦਾਂ ਦਾ ਚਾਹੀਦਾ ਵੀ ਜਿਹੜਾ ਤੁਹਾਨੂੰ ਮੈਂ ਪਹਿਲਾਂ ਹੀ ਬੇਨਤੀ ਕੀਤੀ ਆ ਵੀ ਇਹ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਥੋੜ੍ਹਾ ਜਿਹਾ ਉਹਨੂੰ ਕਾਨੂੰਨਾਂ ਬਾਰੇ ਪਤਾ ਹੋਣਾ ਚਾਹੀਦਾ ਤਾਂ ਕਿ ਉਹ ਪੁਲਿਸ ਨਾਲ ਵੀ ਗੱਲ ਕਰ ਸਕੇ, ਹਰ ਮਹਿਕਮੇ ਨਾਲ, ਸਰਕਾਰੀ ਅਫਸਰ ਨਾਲ ਕਿੱਦਾਂ ਗੱਲ ਕਰ ਸਕੇ। ਜਿਹੜਾ ਵੀ ਸਰਪੰਚ ਬਣਦਾ, ਵੇਖੋ ਇਹ ਜਨਤਾ ਨੇ ਡਿਸਾਈਡ ਕਰਨਾ ਨਾ, ਹਰ ਜਨਤਾ ਨੂੰ ਅਪੀਲ ਕਰਨਾ ਵੀ ਜਿਹੜਾ ਵੀ ਆਪਣੇ ਪਿੰਡ ਦਾ ਸਰਪੰਚ ਚੁਣੋ, ਵਧੀਆ ਚੁਣੋ, ਚੰਗਾ ਚੁਣੋ, ਪੜ੍ਹਿਆ ਲਿਖਿਆ ਚੁਣੋ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਸਹੀ ਸੁਲਝਿਆ ਬੰਦਾ ਉਹਨੂੰ ਬਣਾਓ ਸਰਪੰਚ।
ਜਿੱਦਾਂ ਕਈ ਕਹਿੰਦੇ ਆ ਨਾ ਕਿ ਸਰਪੰਚੀ ਜਿੱਤਣੀ ਬੜੀ ਸੌਖੀ ਹੈਗੀ ਹੈ।
ਨਹੀਂ ਜੀ, ਇਹ ਇੱਦਾਂ ਕੁਛ ਨਹੀਂ ਹੈਗਾ। ਸਭ ਤੋਂ ਜਿਹੜਾ ਇਲੈਕਸ਼ਨ ਜਿਹੜਾ ਵਾ ਔਖਾ ਸਰਪੰਚੀ ਦਾ ਜੀ, ਉਹ ਇਸ ਕਰਕੇ ਵੀ ਤੁਹਾਨੂੰ ਲੋਕ ਨਿੱਜੀ ਤੌਰ 'ਤੇ ਜਾਣਦੇ ਆ, ਤੁਹਾਨੂੰ ਉਹਨਾਂ ਨੂੰ ਪਤਾ ਵੀ ਇਹਦੀ ਬੋਲਬਾਣੀ ਕਿੱਦਾਂ ਦੀ, ਇਹਦੀ ਪਰਸਨ ਦੀ ਬੋਲਦਾ ਕਿੱਦਾਂ ਵਾ, ਚਾਹੇ ਮਤਲਬ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਆ ਵੀ ਇਹ ਕਿਸੇ ਦੇ ਮਤਲਬ ਕੰਮ ਆਉਣ ਵਾਲਾ ਹੈਗਾ, ਕੰਮ ਕਰਾਉਣ ਵਾਲਾ ਹੈ ਕਿ ਨਹੀਂ ਹੈ, ਲੋਕਾਂ 'ਚ ਜਨਤਾ 'ਚ ਵਿਚਰ ਸਕਦਾ ਕਿ ਨਹੀਂ ਵਿਚਰਦਾ।
ਹੂੰ, ਉਹ ਕਿੱਦਾਂ ਭਾਜੀ ਵੈਸੇ? ਹੂੰ ਹੂੰ
ਤੇ ਇਸ ਕਰਕੇ ਤੁਹਾਨੂੰ ਨਿੱਜੀ ਤੌਰ ਤੇ ਜਾਣਦੇ ਆ।
ਹੂੰ ਭਾਈ ਸਹਿਮ ਸੰਮਤੀ ਨਾਲ ਵੀ ਜਿੱਦਾਂ ਸਰਪੰਚ ਬਣਾਏ ਜਾਂਦੇ ਆ ਕਈ ਵਾਰੀ।
ਬਿਲਕੁਲ ਬਿਲਕੁਲ, ਸਰਬਸੰਮਤੀ ਨਾਲ ਹੀ ਬਣਦੇ ਆ, ਪਿੰਡਾਂ 'ਚ ਹੁੰਦੀਆਂ ਹੀ ਸਰਬਸੰਮਤੀਆਂ ਹੁੰਦੀਆਂ ਹੀ ਆਈਆਂ, ਚੱਲਦੀਆਂ ਹੀ ਆ।
ਹੂੰ ਉਹ ਵਧੀਆ ਨਾ ਤੁਹਾਡੇ ਹਿਸਾਬ ਨਾਲ ਜੀ ਇਹ, ਨਾ ਕੋਈ ਲੜਾਈ ਨਾ ਕੁਛ।
ਉਹ ਬਹੁਤ ਵਧੀਆ ਜੀ, ਬਹੁਤ ਵਧੀਆ। ਨਾ ਕੋਈ ਲੜਾਈ ਝਗੜਾ, ਫਿਰ ਕੁਛ ਵੀ ਨਹੀਂ ਚੱਲਦਾ ਜੀ। ਨਾ ਜਿਹੜਾ ਪਹਿਲਾਂ ਤੁਸੀਂ ਗੱਲ ਕੀਤੀ ਨਸ਼ੇ।
ਕਹਿੰਦੇ ਸਰਕਾਰ ਇਨਾਮ ਵੀ ਦਿੰਦੀ ਹੈ ਇਹੋ ਜਿਹੇ ਜਦੋਂ ਸਰਪੰਚ ਬੰਦਾ ਕੋਈ
ਬਿਲਕੁਲ ਜੀ, ਇਸ ਵਾਰ ਵੀ ਸਰਕਾਰ ਨੇ ਨਾਮ ਰੱਖਿਆ ਸੀ ਪੰਜ ਲੱਖ ਰੁਪਈਆ ਗ੍ਰਾਂਟ।
ਪੰਜ ਲੱਖ ਰੁਪਇਆ ਕਰਾਉਣ ਜੇ ਸਹਿਮ ਸੰਮਤੀ ਨਾਲ ਹੋਏਗਾ ਤੇ
ਹਾਂਜੀ ਹਾਂਜੀ, ਜੇ ਜੇ ਸੰਸਦ ਆਈ ਤਾਂ ਉਸ ਪਿੰਡ ਨੂੰ ਪੰਜ ਲੱਖ ਰੁਪਈਆ ਉਹਨਾਂ ਨੇ ਕਿਹਾ ਸੀ, ਅਸੀਂ ਅਨਾਉਂਸ ਕੀਤਾ ਸੀ ਸਰਕਾਰ ਨੇ।
ਇਹਦੇ ਵਿੱਚ ਤੇ ਭਾਜੀ ਫਿਰ ਕਈ ਵਾਰ ਪਾਰਟੀ ਬਾਈ ਦੇ ਵਿੱਚ ਚੱਕਰਾਂ ਵਿੱਚ ਕਈ ਵਾਰ ਨਹੀਂ ਵੀ ਹੁੰਦੀ ਹੋਣੀ ਪਾਰਟੀ, ਹਨਾ?
ਬਿਲਕੁਲ ਬਿਲਕੁਲ ਜੀ, ਵੇਖੋ ਜੀ, ਇੱਕ ਪਰਸਨ ਵੀ ਅੜ ਜੇ ਪਿੰਡ ਦੇ ਵਿੱਚ, ਤੁਹਾਨੂੰ ਮੈਂ ਪਹਿਲਾਂ ਹੀ ਗੱਲ ਕੀਤੀ ਹੈ, ਪਿੰਡ ਦੇ ਵਿੱਚ ਪਾਰਟੀ ਬਾਈ ਤੇ ਹੁੰਦੀ ਆ, ਹਰ ਕੋਈ ਵੀ ਪਿੰਡ ਵਾ ਤੁਸੀਂ ਉੱਥੇ ਹੁੰਦੀ ਆ।
ਹੂੰ
ਇੱਕ ਪਰਸਨ ਇੱਕ ਪਾਸੇ ਸਾਰਾ ਪਿੰਡ ਹੋ ਜੇ, ਇੱਕ ਬੰਦਾ ਪਏ ਮੈਂ ਇਲੈਕਸ਼ਨ ਕਰਾਂ ਤਾਂ ਉਹ ਇਲੈਕਸ਼ਨ ਹੋਣਾ ਹੀ ਆ।
ਹੂੰ ਇਲੈਕਸ਼ਨ ਤੇ ਹੋਣਾ ਹੀ ਆ।
ਉਹ ਭਾਵੇਂ ਉਹਦੀ ਇਕੱਲੇ ਦੀ ਆਪਣੀ ਵੋਟ ਹੀ ਨਿਕਲੇ ਵਿੱਚੋਂ ਡੱਬੇ ਦੇ ਵਿੱਚੋਂ, ਪਰ ਉਹ ਉਹ ਤਾਂ ਗਿਆ ਜੀ, ਗਿਆ ਜੀ, ਬਿਲਕੁਲ ਗਿਆ।
ਉਹਦੇ ਨਾਲ ਫਿਰ ਪੰਜ ਲੱਖ ਵੀ ਗਿਆ ਇੱਕ ਹਿਸਾਬ ਦਾ। ਉਹੀ ਪੰਜ ਲੱਖ ਨਾਲ ਉਹ ਸਰਪੰਚ ਪਿੰਡ ਦਾ ਵਿਕਾਸ ਤੇ ਕਰ ਹੀ ਸਕਦਾ।
ਪਿੰਡ ਦਾ ਬੜਾ ਵਿਕਾਸ ਹੋ ਜਾਂਦਾ, ਬੜਾ ਕੁਝ ਬਣ ਜਾਂਦਾ ਜੀ ਪਿੰਡ ਦਾ ਪੰਜ ਲੱਖ ਦਾ, ਪੰਜ ਲੱਖ।
ਬਾਕੀ ਭਾਜੀ ਮੇਰੇ ਤੇ ਇਹੀ ਸਵਾਲ ਹੈਗੇ ਸੀ ਤੇ ਬਾਕੀ ਵਧੀਆ ਲੱਗਾ। ਜੇ ਮੈਨੂੰ ਕਦੀ ਵੀ ਅੱਗੇ ਲੋੜ ਪਈ ਕੋਈ ਸਵਾਲ ਪੁੱਛਣ ਦੀ, ਮੈਂ ਤੁਹਾਡੇ ਕੋਲ ਆ ਜਾਵਾਂਗਾ।
ਬਿਲਕੁਲ ਜੀ, ਕੋਈ ਗੱਲ ਨਹੀਂ, ਸਦਾ ਹਾਜ਼ਰ ਹੈ ਤੁਹਾਡੇ ਵਾਸਤੇ ਜੀ ਸੇਵਾ ਦੇ ਵਿੱਚ।
ਤੇ ਆਪਾਂ ਨਾ ਆਡੀਅੰਸ ਨੂੰ ਕੁਝ ਸਵਾਲ ਆਡੀਅੰਸ ਦੇ ਵੀ ਹੁੰਦੇ, ਜਿੱਦਾਂ ਕਈ ਨੇ ਕੱਲ੍ਹ ਨੂੰ ਸਰਪੰਚੀ ਲੜਨੀ ਹੋਏ ਤੇ ਉਹ ਇਸ ਚੀਜ਼ ਨੂੰ ਜਾਣ ਕੇ ਅੱਗੇ ਵੱਧ ਸਕਦਾ ਹੈਗਾ ਆਪਣੇ ਸਿਸਟਮ ਬਾਰੇ, ਜੇ ਕੋਈ ਵੀ ਸਰਪੰਚੀ ਬਣ ਸਕਦਾ ਤੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਅਸੀਂ ਤਾਬੇਦਾਰ ਹਾਂ ਹਮੇਸ਼ਾ ਜੀ ਤੁਹਾਡੇ ਨਾਲ ਹੈ ਜੀ, ਕੋਈ ਗੱਲ ਨਹੀਂ। ਕੀ ਤੁਹਾਡਾ ਵੀ ਬੜਾ ਧੰਨਵਾਦ ਆ ਅਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ, ਮਹਿਸੂਸ ਹੋਈ ਆ ਵੀ ਤੁਸੀਂ ਛੋਟਾ ਮੇਰਾ ਭਰਾ Avinash Attri ਜੀ ਸਾਡੇ ਕੋਲ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ ਅਤੇ ਸਾਡੇ ਨਾਲ ਚਲੋ ਵਿਚਾਰ ਵਟਾਂਦਰਾ ਕੀਤਾ, ਮੈਨੂੰ ਬਹੁਤ ਚੰਗਾ ਲੱਗਾ।
ਨਹੀਂ ਨਹੀਂ ਭਾਜੀ। ਹਾਂਜੀ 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 ਹਾਂਜੀ
ਚਲੋ ਅਗਾਂਹ ਵੀ ਤੁਸੀਂ ਇੱਦਾਂ ਹੀ ਸਾਨੂੰ ਮਿਲਦੇ ਗਿਲਦੇ ਰਹਿਣਾ ਅਤੇ ਸਾਡੇ ਟੱਚ 'ਚ ਰਹਿਣਾ, ਸਗੋਂ ਅਸੀਂ ਵੀ ਤੁਹਾਡੇ ਕੋਲ ਸਿੱਖਣਾ ਕੋਈ, ਸਾਡਾ ਅਸੀਂ ਤੁਹਾਡੇ ਕੋਲ ਸਿੱਖਾਂਗੇ, ਹੈ ਨਾ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਭਾਜੀ। ਤੇ ਬਾਕੀ ਬਾਈ ਆ ਸੀ ਸਾਡਾ ਅੱਜ ਪੋਡਕਾਸਟ ਸਰਪੰਚ ਸਾਹਿਬ ਨਾਲ, ਬਿੱਲਾ ਭਾਜੀ ਨਾਲ, ਦਾਖਲਾ ਪਿੰਡ ਦੇ ਸਰਪੰਚ ਹੈਗੇ ਨੇ। ਸੋ ਅਗਰ ਤੁਹਾਨੂੰ ਆਹ ਪੋਡਕਾਸਟ ਵਧੀਆ ਲੱਗਾ ਹੋਏਗਾ ਤੇ ਸ਼ੇਅਰ ਕਰ ਦਿਓ। ਤੇ ਅਗਰ ਮੇਰਾ ਕੋਈ ਵੀ ਸਰਪੰਚ ਸਾਹਿਬ ਕੋਈ ਵੀ ਸਾਡੀ ਇਹ ਵੀਡੀਓ ਵੇਖ ਰਹੇ ਨੇ, ਅਗਰ ਉਹ ਚਾਹੁੰਦੇ ਨੇ ਕਿ ਸਾਡੇ ਨਾਲ ਵੀ ਇੱਕ ਪੋਡਕਾਸਟ ਕਰੋ, ਆਪਾਂ ਮੋਸਟ welcome ਕਰਦੇ ਹੈਗੇ ਆ। ਤੇ ਥੱਲੇ ਕਮੈਂਟ ਜ਼ਰੂਰ ਕਰ ਦਿਓ, ਫ੍ਰੀ ਆਫ ਕੋਸਟ ਹੈਗਾ ਹੈ। ਸੋ ਠੀਕ ਹੈ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।